ਸਤਿ ਸ਼੍ਰੀ ਅਕਾਲ ਜੀ, welcome Ohi Trucker Behn Bhra ਦੇ ਵਲੌਗ 'ਚ। ਕੈਸੇ ਹੋ? ਲਓ ਜੀ ਸੱਜਣੋ, ਲੋਡ ਚੱਕ ਕੇ ਆਪ ਆ ਗਿਆ ਨਾਰਥ ਬੇ ਤੇ ਆਹ ਆਪਣਾ ਲੋਡ ਸੀ ਤੇ ਪਰ ਫੁੱਲ ਉਹਨਾਂ ਨੇ ਫੱਟਾ ਬੁੱਕ ਕੀਤਾ ਸੀ ਤੇ ਇਸ ਲਈ ਲੋਡ ਇੰਨਾ ਕੁ ਆ, ਪਰ ਉਹਨਾਂ ਨੇ ਫੁੱਲ ਕੀਤਾ ਸੀ ਲੋਡ ਬੁੱਕ, ਜਾਣੀ ਕਿ ਕਿਉਂਕਿ ਫੱਟੇ ਦਾ ਫੁੱਟਾਂ ਦੇ ਹਿਸਾਬ ਨਾਲ ਬੁੱਕ ਹੁੰਦਾ ਵਾ ਤੇ ਪੂਰਾ ਹੀ ਬੁੱਕ ਕੀਤਾ ਸੀਗਾ। ਤੇ ਆਪਣੇ ਕੋਲ ਥਾਂ ਤਾਂ ਵਾਧੂ ਸੀ, ਪਰ ਟਾਈਮ ਨਹੀਂ ਸੀ ਹੈਗਾ ਵੀ ਕੁਝ ਹੋਰ ਚੱਕ ਲੈਂਦੇ। ਵੇਖਦੇ ਆ ਰਾਹ 'ਚੋਂ ਡਿਸਪੈਚ ਨੇ ਕਿਹਾ ਜੇ ਕੋਈ ਲੱਭ ਗਿਆ ਚੱਕ ਲਾਂਗੇ, ਨਹੀਂ ਤਾਂ ਫਿਰ ਇੰਨੇ ਨਾਲ ਹੀ ਜਾਵਾਂਗੇ। ਇਹ ਜਾਣਾ ਐਡਮਿੰਟਨ ਮੇਰੇ ਵੀਰੋ, ਤੇ ਐਡਮਿੰਟਨ ਡਿਲੀਵਰੀ ਕਰਕੇ ਫਿਰ ਕੈਲਗਰੀ ਨੂੰ ਚੱਕ ਦਾਂਗੇ। ਜੇ ਉੱਥੋਂ ਕੋਈ ਪਿਕਅਪ ਮਿਲ ਗਈ ਤਾਂ ਪਿਕਅਪ ਕਰਕੇ, ਨਹੀਂ ਤਾਂ ਫਿਰ ਖਾਲੀ ਚੱਕ ਦਾਂਗੇ। ਉੱਥੋਂ ਹੈਗਾ 300-400 ਕਿਲੋਮੀਟਰ। ਤੇ ਪੰਪ ਤੇ ਆਪਾਂ ਨਾਰਥ ਬੇ ਟੈਂਕੀ ਫੁੱਲ ਕਰਾ ਲਈ ਆ 1454 ਡਾਲਰਾਂ ਦਾ। ਕੁੱਲ ਮਿਲਾ ਕੇ 70,000 ਰੁਪਏ ਦਾ ਡੀਜ਼ਲ ਪਵਾ ਲਿਆ ਆ। ਤੇ ਇਹਦੇ ਨਾਲ ਦੀਆਂ ਆਪਾਂ ਭਰਦੇ ਆ ਢਾਈ ਟੈਂਕੀਆਂ ਰਾਹ 'ਚ ਕੈਲਗਰੀ ਤੋਂ ਬਰੈਂਪਟਨ। ਲਾ ਲਓ ਹਿਸਾਬ ਫਿਰ ਕਿੰਨੇ ਕੁ ਦਾ ਖਰਚਾ ਆ ਜਾਂਦਾ। ਲਓ ਜੀ, ਟੈਂਕੀ ਫੁੱਲ ਆ, ਹੁਣ ਇਹਨੂੰ ਰੱਖਦੇ ਆ। ਚਲੋ ਜੀ, ਚੱਲਦੇ ਆ, ਰੋਟੀ ਰਾਟੀ ਬਣਾ ਕੇ ਖਾ ਕੇ। ਤੇ ਬੁੱਕ ਮੈਂ ਪਾਉਣੀ ਆ, ਦਿਨੇ ਵੀ ਜਾਗਦਾ ਰਿਹਾ, ਲੋਡ ਲਾਡ ਲੱਦਿਆ, ਰਾਤ ਨੂੰ ਹੁਣ ਜਾਗ ਕੇ ਚਲਾਉਣਾ ਵਾ। 24 ਘੰਟੇ ਬਾਅਦ ਸੌਵਾਂਗੇ ਸੱਜਣੋ। ਕੁੜੀ ਨੂੰ ਸਵਾਉਨੇ ਆ, ਉਹ ਦਿਨੇ ਜਾਗਦੀ ਰਹੀ ਹੈ, ਚੱਲ ਸੌਂ ਜੂਗੀ ਹੁਣ। ਮੈਂ ਪਾਉਣਾ ਬੁੱਕ। ਕੁੜੀ ਸਾਡੀ ਕੀ ਕਰ ਰਹੀ ਹੈ ਸੱਜਣੋ? ਓਹੋ, ਰੋਟੀ ਪਾਣੀ ਬਣਾ ਰਹੀ ਹੈ।
ਉਹ ਆ ਗਿਆ।
ਕੀ ਆ ਗਿਆ?
Fill and chill.
ਵਾਹ, ਕਹਾਂ ਹੈ?
ਉਹ ਟਰੱਕ ਖੜੇ ਜਿੱਥੇ
ਕਹਾਂ ਹੈ? ਮੁਝੇ ਤਾਂ ਨਹੀਂ ਦਿਖ ਰਹਾ।
ਜਿੱਥੇ ਟਰੱਕ ਖੜੇ ਆ।
ਕਹਾਂ ਹੈ? ਮੁਝੇ ਤਾਂ ਦਿਖ ਨਹੀਂ ਰਹਾ।
ਸਿੱਧਾ ਨਾ ਲੰਘਾ ਦੀਂ, ਮੈਂ ਜੁੱਤੀਆਂ ਬਹੁਤ ਮਾਰੂ, ਜੁੱਤੀਆਂ ਬਹੁਤ ਮਾਰੂ, ਸਿੱਧਾ ਨਾ ਲੰਘਾ ਦੀਂ।
ਜਿਹੜਾ ਚਲਾਉਂਦਾ ਉਹਨੂੰ ਨਹੀਂ ਪਤਾ। ਮੈਂ ਰੋਕਣਾ, ਮੈਨੂੰ 36 ਘੰਟੇ ਹੋ ਗਏ ਜਾਗਦੇ ਨੂੰ, ਨਹੀਂ ਜ਼ਿਆਦੇ ਹੋ ਗਏ, 27 28 ਘੰਟੇ ਹੋ ਗਏ ਜਾਗਦੇ ਨੂੰ।
ਅਸੀਂ ਆ ਗਏ ਫਿਲ ਐਂਡ ਚਿੱਲ। ਹੁਣ ਮੈਂ ਖਾਊਂਗਾ ਇੱਥੋਂ ਪਰਾਂਠਾ।
ਬਸ ਬਸ ਭੁੱਖ ਇਹਦਾ ਵੈਸੇ ਨਾ ਚਾਹ ਪੀਣਾ ਹੀ ਬਣਦੀ ਆ ਨਾ ਪਰਾਠਾ ਖਾਣਾ, ਕਿਉਂਕਿ ਇਹਨੇ ਤਾਂ ਕੁਛ ਕੀਤਾ ਨਹੀਂ, ਸੁੱਤੀ ਪਈ ਉੱਠ ਕੇ ਇਹਨੂੰ ਪਰਾਠੇ ਭਾਲਦੀ ਆ। ਇੱਧਰ ਜਿਹਨੇ 27 ਘੰਟੇ ਚਲਾਇਆ ਉਹਨੂੰ ਚਾਹੀਦਾ ਪਰਾਠਾ।
ਪਰੌਂਠਾ ਖਾ ਕੇ ਜੱਟ ਚ। ਓ ਤੇਰੀ ਫੋਟੋ ਲਾਈ ਉਹਨਾਂ ਨੇ। ਉਹ ਲਈ, ਉਹ ਲਈ, ਉਹ ਲਈ ਤੇਰੀ ਫੋਟੋ।
ਤੂੰ ਵੀ ਇਸੇ ਖਾਨਦਾਨ ਚੋਂ ਆ ਫਿਰ ਵੇਲਾ, ਤੂੰ ਵੀ ਇਸੇ ਖਾਨਦਾਨ ਚੋਂ ਆ, ਦੇਖ ਲੈ ਵੇਲਾ, ਫਿਰ ਤੂੰ ਵੀ ਇਸੇ ਖਾਨਦਾਨ ਚੋਂ ਹੀ ਆ।
ਉਹ ਤੇਰੀ ਫੋਟੋ ਲਾਈ। ਉਹ ਤੇਰੀ ਫੋਟੋ ਲਾਈ। ਉਹ ਟਿੱਟਲ ਜਿਹਾ ਇੱਕ, ਉਹ ਟਿੱਟਲ ਇੱਕ ਆਹ। ਤੇਰੇ ਵੀ ਟੋਪੀ ਇਹੋ ਜਿਹੀ ਲਈ ਹੁੰਦੀ ਆ ਨਾ?
ਆ ਕਿੱਥੇ ਆ
ਅੱਗੇ ਲਈ ਹੁੰਦੀ। ਆਵੇ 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 ਤੇਰੀ ਫੋਟੋ।
ਟੋਪੀ ਵਿਖਾ ਕਿੱਥੇ ਉਹਦੇ ਨਾਲ ਦੀ ਮੇਰੇ ਹੁੰਦੀ ਤੇ ਹੈਗੀ ਚ ਫਰਕ ਹੁੰਦਾ।
ਤੇਰੇ ਹੁੰਦੀ ਇਹਦੇ ਨਾਲ ਦੀ ਹੁੰਦੀ ਆ ਨਾ।
ਤੇਰੇ ਕੋਲ ਵੀ ਹੈਗੀ ਇਹਦੇ ਨਾਲ ਦੀ ਫਿਰ।
ਚਲੋ ਓਕੇ, ਅਸੀਂ ਆ ਗਏ। ਬਾਈ।
ਵੀ ਸੱਜਣੋ, ਵਲੌਗ ਵਾਲਿਓ, ਇਹਨੂੰ ਮੈਂ ਰੱਖੜੀ ਤੇ ਕਰਤੀ ਆਹ ਵਾਲੀ ਕਾਰ ਗਿਫਟ ਤੇ ਇੱਕ ਆਹ ਗਿਫਟ ਕਰਤਾ।
ਦੇਖੇ ਐ ਨਹੀਂ ਰੱਖਣਾ ਇਹਨੂੰ ਇੱਥੇ, ਐ ਸਿਕਿਉਰ ਕਰਨਾ।
ਤੇ ਹੁਣ ਇਹ ਮੇਰੇ ਤੋਂ ਕੁਛ ਹੋਰ ਚੀਜ਼ ਦੀ ਉਮੀਦ ਨਾ ਕਰੇ, that's it ਆ। ਤੇ ਆਹ ਵੇਖੋ ਲੋਡ ਕਿੱਡਾ ਸੋਹਣਾ ਵਾ।
ਤੇ ਮੈਂ ਆਪਦੀ ਗੱਡੀ ਚਲਾ
ਇਹ ਵੀਰ ਮੇਰਾ ਮੈਨੂੰ ਅੰਦਰ ਮਿਲਿਆ ਸੀਗਾ, ਟਰੈਕਟਰਾਂ ਦਾ ਲੋਡ ਲੱਦ ਕੇ ਲਿਆਇਆ ਬਾਈ। ਵੇਖੋ ਕੱਡੇ ਕੱਡੇ ਟਰੈਕਟਰ, ਆਪਣੇ ਇੰਡੀਆ ਹੈ ਹੀ ਨਹੀਂ ਏਡੇ ਏਡੇ ਜੌਂਡੀਅਰ।
ਮੇਰੀ ਗੱਡੀ ਵੀ। ਹਰਪਿੰਦਰ,
ਆਪਣੇ ਏਡੇ ਪਿਛਲੇ ਪਿਛਲੇ ਟਾਇਰ ਨਹੀਂ ਜਿੱਡੇ ਇਹਨਾਂ ਦੇ ਮੂਹਰਲੇ ਆ। ਸਲਾਂਸਰ ਵੇਖੋ, ਕਿਆ ਹੀ ਬਾਤਾਂ ਕਰਾਈਆਂ ਪਈਆਂ।
ਪਲੀਜ਼ ਮੇਰੀ ਗੱਡੀ ਨੂੰ ਫੱਟੇ ਤੇ ਚੱਕ ਲਓ। ਹਰਪਿੰਦਰ, ਹਰਪਿੰਦਰ,
ਆਹ ਤਿੰਨ ਟਾਇਰ ਸਿਰਾ ਕਰਾਇਆ ਪਿਆ ਕੰਮ।
ਕਿੰਨਾ ਲੈਨੇ ਆ ਫੁੱਟ ਦਾ?
ਆਈ ਗੱਡੀ ਲੋਡ ਕਰਾਉਣੀ ਭਾਈ ਇਹਨੇ,
ਬੈਲਟ ਮਾਰ ਦੋ ਇਹਨੂੰ ਪਲੀਜ਼, ਸਿਕਿਉਰ ਕਰ ਦੋ, ਸਿਕਿਉਰ ਕਰ ਦੋ।
ਬੈਲਟ ਮਾਰਤੀ ਤੇ ਸਿਕਿਉਰ ਹੋ ਜਾਣੀ ਜਮਾਂ ਹੀ, ਸਦਾ ਲਈ ਸਿਕਿਉਰ ਹੋ ਜਾਣੀ।
ਕੰਪਨੀ ਵਾਲਿਆਂ ਨੇ ਵੇਲੇ ਪੈਸੇ ਮੰਗਣਗੇ ਮੇਰੇ ਤੋਂ, ਗੱਡੀ ਚੱਕੀ ਹੋਈ।
ਚੱਕ ਲੈ ਇਹਨੂੰ, ਚੱਕ ਲੈ, ਚੱਕ ਲੈ ਇਹਨੂੰ।
ਉਹਨਾਂ ਨੇ ਕਹਿਣਾ ਸੀ ਤੇਰੀ ਗੱਡੀ ਚੱਕ ਕੇ ਲਿਆਂਦੀ ਆ।
ਇਹਦਾ $2000 ਬਣ ਜਾਣਾ ਉੱਥੋਂ ਤਾਈਂ ਵੇਲਾ। ਕੀ ਲੱਛਣ ਬੜੇ ਨੇ। ਨਿੱਕੇ ਹੁੰਦੇ ਆ ਤੇ ਤੇਰੀ ਗੱਡੀਆਂ ਮੈਂ ਤੋੜਦਾ ਹੁੰਦਾ ਸੀ, ਲਿਆ ਇਹਨੂੰ ਵੀ ਤੋੜਾਂ।
ਮੇਰੇ ਕੋਲ ਵਾਧੂ ਹੀ ਹੌਟ ਕਾਰਡ, ਹੌਟ ਵੀਲ। ਉਹਨਾਂ ਦੀਆਂ ਤਾਂ ਬਾਰੀਆਂ ਵੀ ਖੁੱਲਦੀਆਂ ਸੀ।
ਆ ਵੀ ਵਿਖਾ ਦੇ ਹੁਣ ਸਾਰਿਆਂ ਨੂੰ, ਆ ਵੀ ਚੱਕ ਇਹਨੂੰ ਦਾ ਨੂੰ। ਇਹ ਜਾਦੂ ਦੀ ਛੜੀ ਲੈ ਕੇ ਦਿੱਤੀ ਇਹਨੂੰ।
ਮਾਈ ਜਾਦੂ ਦੀ ਛੜੀ ਲਿਆਂਦੀ ਆ, ਸਾਰੇ ਕੰਮ ਇਹਦੇ ਨਾਲ ਕਰਾ ਲਿਆ ਕਰਨਗੇ। ਸ਼ਕਲ ਬੂਮ ਬੂਮ ਵਾਲੀ ਪੈਨਸਲ ਵੀ ਲਿਆ ਦੇ।
ਉਹ ਵੀ ਲਿਆ ਦੂੰਗਾ, ਇੰਡੀਆ ਤੋਂ ਮਿਲੂ ਉਹ। ਆਹ ਗੱਡੀ ਆਪਾਂ ਲੋਡ ਕਰਕੇ ਲੈ ਚੱਲੇ ਆ ਮੇਰੇ ਵੀਰੋ ਫਲੈਟ ਬੈੱਡ ਤੇ।
ਗੱਡੀ ਨਹੀਂ ਐ ਇਹ, ਦੇਖ ਇੱਧਰ
JCB ਵਾਲਾ ਪੰਜਾ ਵੀ ਆ ਨਾਲ, ਗੱਡੀ ਵੀ ਆ, ਦੋਗਲੀ ਜੀ ਆ, ਪਤਾ ਨਹੀਂ ਕੀ ਚੀਜ਼ ਆ, ਇਹ ਲੈ ਕੇ ਚੱਲੇ ਆ।
ਵਿੱਚ ਕੈਂਡੀਆਂ ਵੀ ਭਰੀਆਂ।
ਵੇਖ ਲਓ ਸੱਜਣੋ, ਵਿੱਚ ਟੌਫੀਆਂ ਵਾ।
ਇਹ ਮੈਂ ਹੁਣ ਬਾਈ ਨੂੰ ਪੁੱਛ ਲਓ ਮਾੜਾ ਜਿਹਾ, ਇੱਕ ਲੋਡ ਮਿਲਦਾ ਰਾਹ ਚੋਂ।
ਹਾਂ, ਬਾਈ ਨੂੰ ਕਹਿਣਾ ਮੈਂ ਇੱਕ ਇੱਥੋਂ ਹੀ ਲੋਡ ਚੱਕਿਆ, ਉਹ ਲੈ ਆਈਏ ਭਾਈ ਨਾਲ, ਕਿੰਨੇ ਪੈਸੇ ਲਾਉਂਗੇ ਇਹਦੇ ਦੱਸੋ।
ਲਓ ਜੀ, ਸਫ਼ਰ ਤੈਅ ਕਰਦੇ ਕਰਦੇ ਆਪਾਂ ਆਣ ਪਹੁੰਚੇ ਆ ਵਿਨੀਪੈਗ। ਇੱਥੋਂ ਆਪਾਂ ਭਰਾਉਣਾ ਸੀ ਡੀਜ਼ਲ। ਡਰਾਈਵ ਮੈਂ ਸ਼ੁਰੂ ਕੀਤੀ ਸੀਗੀ ਥੰਡਰ ਬੇ ਤੋਂ ਅੱਗੇ ਫਿਲ ਐਂਡ ਚਿਲ ਰੈਸਟੋਰੈਂਟ ਤੋਂ, ਉੱਥੇ ਮੈਂ ਪਾਈ ਸੀ ਬੁੱਕ। ਹਜੇ ਮੇਰੀ ਬੁੱਕ ਕਾਫੀ ਪਈ ਆ। ਇੱਕ ਤੇ ਆਪਾਂ ਹੁਣ ਚੈੱਕ ਕਰ ਲਈਏ ਥੋੜਾ ਜਿਹਾ ਲੋਡ, ਵੈਸੇ ਤਾਂ ਲੋਡ ਕਿਤੋਂ ਹਿੱਲਿਆ ਨਹੀਂ ਆ, ਨਾ ਕੋਈ ਟਾਰਪ ਹਿੱਲੀ ਆ। ਲਾਈਟਾਂ ਨੂੰ ਗੇੜਾ ਮਾਰ ਲਈਏ, ਲਾਈਟਾਂ ਸਾਰੀਆਂ ਜਗ ਰਹੀਆਂ ਆਪਣੀਆਂ, ਸਾਰਾ ਕੁਝ ਠੀਕ ਆ। ਹੁਣ ਆਪਾਂ ਇੱਥੋਂ ਭਰਾਵਾਂਗੇ ਤੇਲ। 6 ਘੰਟੇ ਦੀ ਮੇਰੀ ਸ਼ਾਇਦ ਬੁੱਕ 5-6 ਘੰਟੇ ਦੀ ਹੋਰ ਪਈ ਆ, ਤੇ ਪੂਰੀ ਕਰਕੇ ਉਸ ਤੋਂ ਅੱਗੇ ਮੇਰੇ ਖਿਆਲ 'ਚ 8 ਜਾਂ 10 ਕੁ ਘੰਟੇ ਦੀ ਡਰਾਈਵ ਰਹਿ ਜਾਣੀ ਐਡਮਿੰਟਨ ਦੀ। ਫਿਰ ਸਾਡਾ ਮੁੰਡਾ ਪਾਊਗਾ ਬੁੱਕ ਤੇ ਅੱਗੇ ਦੀ ਡਰਾਈਵ ਕਰੂਗਾ ਸਾਰੀ ਇਹ। ਟਰੱਕ ਦੇ ਸਾਡੇ ਸ਼ੀਸ਼ੇ ਹੋ ਗਏ ਸੀ ਕਾਫੀ ਗੰਦੇ, ਤੇ ਫਿਰ ਆਪਾਂ ਹੁਣ ਇੱਥੇ ਖੜ ਕੇ ਸ਼ੀਸ਼ੇ ਵੀ ਇੱਕ ਵਾਰੀ ਕਰਾਂਗੇ ਸਾਫ਼। ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਮੱਛਰ ਨਾਲ। ਹਾਂ, ਹੋ ਗਿਆ ਸਾਫ਼। ਹੁਣ ਆਪਾਂ ਇੱਧਰਲਾ ਸ਼ੀਸ਼ਾ ਵੀ ਸਾਫ਼ ਕਰ ਲਈਏ।
ਇੱਥੇ ਵੈਸੇ ਹੀ ਮੱਛਰ ਕਾਫੀ ਜ਼ਿਆਦਾ ਉੱਡਿਆ ਫਿਰ ਰਿਹਾ ਵਿਨੀਪੈਗ 'ਚ, ਮੈਨੂੰ ਬੁਰਾ ਹਾਲ ਆ ਮੱਛਰ ਦਾ ਤਾਂ, ਇੱਥੇ ਵਾਰਾ ਹੀ ਹੋਇਆ ਫਿਰਦਾ।
ਲਓ ਜੀ ਸੱਜਣੋ, ਸ਼ਾਮ ਦਾ ਜਾਣੀ ਕਿ ਰਾਤ ਦਾ ਚਲਾਉਣ ਬੈਠਾ ਸੀ ਤੇ ਸਵੇਰ ਹੋ ਗਈ ਆ, ਸਵੇਰ ਦੇ ਵੱਜ ਗਏ 9 ਤੇ ਚਲਾ ਰਹੇ ਆ। ਤੇ ਮਾਹੌਲ ਚੈੱਕ ਕਰੋ। ਹੁਣ ਮੱਛਰ ਆ, ਮੱਛਰ ਦਾ ਚੱਲ ਇਗਨੋਰ ਮਾਰਿਓ, ਵੈਸੇ ਮਾਹੌਲ ਚੈੱਕ ਕਰੋ। ਐ ਆਉਂਦੇ ਖੇਡਦੇ ਅੱਗੋਂ ਤੇ ਇਧਰੋਂ ਵੀ ਜਾਂਦੇ ਆ। ਘੈਂਟ ਆ ਨਾ ਵਿਊ? ਸੱਚੀ ਸੱਚੀ ਦੱਸਿਓ ਸੱਜਣੋ, ਮੈਨੂੰ ਤਾਂ ਬਹੁਤ ਘੈਂਟ ਲੱਗਦਾ ਵੀ। ਸਨੋ 'ਚ ਵੀ ਬਣੇ ਰਹੋ, ਤੁਹਾਨੂੰ ਸਨੋ 'ਚ ਵੀ ਵਿਖਾਵਾਂਗੇ। ਕਮੈਂਟ ਕੀਤੇ ਕਈਆਂ ਸੱਜਣਾ ਨੇ ਵੀ ਡਰੋਨ ਲਿਆਓ, ਡਰੋਨ ਵੀ ਚੱਕਦੇ ਆ। ਬਾਬਾ ਸੁੱਖ ਰੱਖੇ, ਥੋੜੇ ਦਿਨਾਂ ਦਾ ਡਰੋਨ ਵੀ ਲੈ ਲੈਨੇ ਆ, ਤੁਹਾਨੂੰ ਉੱਪਰੋਂ ਵੀ ਵਿਊ ਵਿਖਾਵਾਂਗੇ ਸਾਈਡਾਂ ਤੇ ਕੀ ਕੁਛ ਆ। ਇੱਥੇ ਤਾਂ ਚਲੋ ਜਿਹੜਾ ਕੁਛ ਹੁਣ ਸ਼ੀਸ਼ੇ ਵਿੱਚ ਦੀ ਤਾਂ ਤੁਹਾਨੂੰ ਕੀ ਦਿਖਾਵਾਂ ਮੈਂ, ਜਿੰਨਾ ਵੀ ਹੈਗਾ ਘੈਂਟ ਜਿਹਾ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਨਾਲ ਪਾਣੀ ਆ, ਘੈਂਟ ਆ ਨਾ ਵਿਊ ਤਾਂ। ਇਹ ਤਾਂ ਬਾਹਲਾ ਹੀ ਘੈਂਟ ਆ ਚੰਦਰ। ਹਾਂ, ਆ ਮੋਟਰਸਾਈਕਲ ਤੇ ਆ ਰਹੇ ਆ ਗੋਰੇ।
ਲਓ ਜੀ, ਅਸੀਂ ਪਹੁੰਚ ਗਏ ਆ ਐਡਮਿੰਟਨ ਤੇ ਇੱਥੇ ਆ ਕੇ ਨੈਸ਼ਨਲ ਬੈਂਕ ਦਾ ਲੋਡ ਆ ਇਹ, ਤੇ ਲੋਡ ਆਪਾਂ ਲਾ ਰਹੇ, ਖੋਲ ਰਹੇ ਆ। ਪਹਿਲਾਂ ਟਾਰਪਾਂ ਤੇ ਫੋਨ ਰੱਖਣਾ ਪੈਣਾ ਮੈਨੂੰ। ਤੇ ਲੋਡ ਸਾਡਾ ਸਹੀ ਸਲਾਮਤ ਹੀ ਪਹੁੰਚਿਆ। ਵੈਸੇ ਖੜੇ ਬਹੁਤ ਟਾਈਮ ਦੇ ਇਹ ਵੇਟ ਕਰੀ ਜਾ ਰਹੇ ਸੀਗੇ ਤੇ ਸਾਡੇ ਤੋਂ ਕਾਹਲੇ ਇਹ ਆ, ਵੀਡੀਓਜ਼ ਬਣਾਈ ਜਾਂਦੇ ਆ ਇਹ। ਤੇ ਮੈਂ ਕਿਹਾ ਸਾਡੇ ਤੋਂ ਕਾਹਲੇ ਇਹ ਆ, ਵੀਡੀਓਜ਼ ਬਣਾਈ ਜਾਂਦੇ, ਤਾਂ ਪੂਰਾ ਮੂਵੀ ਵਾਲਾ ਹੀ ਬੁਲਾਈ ਬੈਠੇ ਆ। ਭਰਾਵਾ, ਐਡਾ ਸਵਾਗਤ। ਪਕੌੜੇ ਕਿੱਥੇ ਆ? ਪਕੌੜੇ ਕਿੱਥੇ? ਇਹਨਾਂ ਨੂੰ ਪੁੱਛ ਕੇ ਆ।
ਪਤਾ ਗੱਲ ਚੱਕਰ ਕੀ ਆ, ਬੈਂਕ ਦੀ ਓਪਨਿੰਗ ਆਪਨਿੰਗ ਹੋ ਰਹੀ ਆ ਨੈਸ਼ਨਲ ਬੈਂਕ ਦੇ ਬੋਰਡ ਆ, ਉਹਨਾਂ ਦੀ ਓਪਨਿੰਗ ਆ, ਸਾਰੀ ਵਿੱਚ ਕੈਪਚਰ ਕਰਨਗੇ ਨਾ ਫਿਰ ਸਾਡੇ ਵੀ ਮੇਰੀਆਂ ਵੀ ਵੀਡੀਓ ਬਣਾਈ ਮੂਮੈਂਟਸ ਕੈਪਚਰ ਕਰ
ਸ਼ਾਇਦ। ਹਾਂ, ਮੂਮੈਂਟਸ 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 ਮੇਰੀਆਂ ਵੀ ਆ। ਵਾ ਇਹਨਾਂ ਨੂੰ ਕਿ ਸਾਨੂੰ ਪਲੇਟ ਵੀ ਦੋ ਪਕੌੜਿਆਂ ਵਾਲੀ।
ਵਿਆਹ ਤੇ ਭੂਆ ਦੇ
ਬੈਂਕ ਦੀ ਓਪਨਿੰਗ ਤੇ ਆਏ ਆ, ਵੇਅਰ is party? ਇਹਨਾਂ ਨੂੰ ਕਹਿੰਨੀ ਪਾਰਟੀ ਕਿੱਥੇ party? What about food and everything, beverages ਕੋਲ?
ਕੀ ਆ ਪਤਾ ਨਹੀਂ ਇਹਦਾ ਹੁਣ।
ਤਰਪਾਲ ਅਸੀਂ ਦਿੱਤੀ ਆ ਖੋਲ, ਬੈਲਟਾਂ ਵੀ ਖੋਲਦੀ ਆ, ਪਰ ਜਿਹੜੀ ਸਾਡੀ ਤਰਪਾਲ ਆ ਉਹ ਉੱਤੋਂ ਸਟਕ ਹੋ ਗਈ। ਹੁਣ ਮੇਰੇ ਖਿਆਲ ਚ ਉਹ ਲਿਆਂਦੀ ਜਾ ਰਹੀ ਆ ਥੱਲੇ ਨੂੰ ਤੇ ਉਹਦੇ ਤੇ ਚੜ ਕੇ, ਉਹ ਤੇ ਚੜ ਕੇ ਲਾਉਣੀ ਆ। ਉਹ ਜਿਹੜੀ ਆਈ ਜਾਂਦੀ ਆ, ਫਿਰ ਉਹ ਤੇ ਚੜ ਕੇ ਲਾਉਣਗੇ ਮੈਨੂੰ ਲੱਗਦਾ। ਥੱਲੇ ਆ ਰਹੀ ਆ।
ਐਜ਼ ਆਲਵੇਜ਼ ਸਾਡਾ ਮੁੰਡਾ ਲੱਗ ਗਿਆ ਬੈਲਟਾਂ ਇਕੱਠੀਆਂ ਕਰਨ ਤੇ ਲੋਡ ਸਾਡਾ ਉਹਨਾਂ ਨੇ ਲਿਫਟ ਕਰਕੇ ਚੱਕ ਹੀ ਲੈਣਾ ਵਾ। ਓਕੇ, ਕਿਹੋ ਜਿਹਾ ਲੱਗ ਰਿਹਾ ਤੈਨੂੰ ਘਰ ਦੇ ਨੇੜੇ ਆ ਕੇ?
ਉਹ ਚੱਕ ਲੈਣ ਦੇ। ਬਹੁਤ ਅੱਛਾ ਲੱਗ ਰਿਹਾ।
ਉਹ ਸਰ ਟਰੱਕਰ, ਉਹੀ ਟਰੱਕਰ, ਉਹੀ trucker sir, big fan sir, ਅਸੀਂ ਵੀ ਬਿਗ ਫੈਨ ਤੁਹਾਡੇ sir. Interview, autograph sir, autograph ਦੇ ਦਿਓ। ਪਹਿਲੀ ਸਕਿੱਟ ਇਹਨਾਂ ਨੇ ਚੱਕ ਲਈ ਆ, ਦੇਖੋ ਕਿੱਦਾਂ ਲਿਫਟ ਕਰਕੇ ਕਿੱਥੇ ਰੱਖਦੇ ਆ। ਤੇ ਆਹ ਦੂਜੀਆਂ ਦੋ ਰਹਿ ਗਈਆਂ ਬਸ, ਤੇ ਇਹ ਕਰਕੇ ਡਨ ਤੇ ਫਿਰ ਆਪਾਂ ਚੱਲਾਂਗੇ ਘਰ ਵੱਲ ਨੂੰ। ਬੈਲਟਾਂ ਸਾਡੀਆਂ ਹੋ ਗਈਆਂ ਇਕੱਠੀਆਂ, ਥੋੜਾ ਜਿਹਾ ਹੋ ਗਿਆ ਆਪਾਂ ਸਾਈਡ ਤੇ ਕਿਉਂਕਿ ਲਿਫਟ ਕਰ ਰਹੇ ਸੀਗੇ। ਬਸ ਜਲਦੀ ਜਲਦੀ ਅਨਲੋਡ ਕਰ ਦੇਣ ਤੇ ਜਲਦੀ ਜਲਦੀ ਅਸੀਂ ਘਰੇ ਚਲੇ ਜਾਈਏ। ਅੱਜ ਰੱਖੜੀ ਆ ਤੇ ਜਾ ਕੇ ਰੱਖੜੀ ਬੰਨਾਂਗੇ, ਪੈਸੇ ਲਵਾਂਗੇ ਪੈਸੇ। ये मेरा भाई है, ये आज इधर बैठा हुआ है क्योंकि ये लोड बहुत स्लो स्लो उतार रहे हैं। ਲੋਕਾਂ ਨੇ ਫੇਰ ਕਹਿਣਾ ਕਿਹੜੇ ਕਿਹੜੇ ਸਟੇਟ ਦੀ ਭਾਸ਼ਾ ਬੋਲਦੇ। ਮੈਂ ਹੁਣ ਹਿੰਦੀ ਸ਼ੁਰੂ ਹੋ ਗਈ ਆ।
ਆਹੋ।
ਮੈਂ ਹੁਣ ਹਿੰਦੀ ਬੋਲਣ ਡਈ ਆ।
ਡਈ ਆ, ਕਿਉਂ ਡਈ ਆ?
ਮੈਂ ਹੁਣ ਹਿੰਦੀ ਬੋਲਣ ਡਈ ਸੀ, ਫਿਰ ਇਹਨਾਂ ਨੇ ਕਹਿਣਾ ਵਾ ਵੀ ਕਿਹੜੀ ਭਾਸ਼ਾ ਚ ਕੂੰਦੀ ਆ ਇਹ।
ਕੀ ਕਰਦੀ ਏ? ਆਹੋ।
ਆਉਂਦੀ ਆ ਮਾਝੇ ਵਾਲੀ ਵੀ ਸਾਨੂੰ, ਦੁਆਬੇ ਵਾਲੀ ਕਿਹੋ ਜਿਹੀ ਹੁੰਦੀ ਆ?
ਇਹਨੂੰ ਕਹਿਤਾ ਤੀ ਤੇ ਕਹਿਤਾ ਤੀ।
ਨਹੀਂ, ਉਹ ਆਏਂ ਨਹੀਂ ਕਹਿੰਦੇ, ਉਹ ਸੰਗਰੂਰ ਵਾਲੇ ਕਹਿੰਦੇ ਸ਼ਾਇਦ, ਸ਼ਾਇਦ ਮੈਨੂੰ ਲੱਗਦਾ ਜਿੱਥੇ ਤੱਕ
ਤੀ ਤੀ ਕਰਦੇ ਆ।
ਉਹ ਸੰਗਰੂਰ ਦੀ ਭਾਸ਼ਾ ਵਾ। ਚੱਕਣ ਹੀ ਨਹੀਂ ਡਏ ਤਾਂ।
ਇਹ ਮਾਝੇ ਦੀ। ਚੱਕਦੇ ਹੀ ਨਹੀਂ ਪਏ ਯਾਰ ਇਹ ਤਾਂ।
ਇਹ ਮਾਲਵੇ ਦੀ ਆ। ਅਸੀਂ ਗਾੜੀ ਵੀ ਜਾਣਾ ਵਾ ਹੁਣ, ਫਿਰ ਕੀ ਕਰੀਏ? ਕੁਛ ਕਹਿਣਾ ਚਾਹੋਗੇ ਭਰਾ ਜੀ?
ਵੇਖ ਰਿਹਾ ਨਾ ਲੱਛਣ, ਮੈਂ ਉਵੇਂ ਚੜ ਕੇ ਤਾਰ ਪਾ ਦੀ ਸੀ ਤੇ
ਸੇਫ ਚੱਲਦੇ ਅਗਲੇ, safe.
it's not safe. No bro, no.
ਮੈਂ ਤਾਂ ਕਿਹਾ ਸੇਫ ਚੱਲਦੇ ਹੋਣੇ, ਹੁਣੇ ਡੰਡ ਲਾਤੀ।
ਉਹ ਤੇ ਲਾਉਣ ਲੱਗਾ ਸੀ ਪੌੜੀ।
ਉਹ ਤਾਂ ਖੁੱਲ ਜਾਣੀ ਸੀ, ਇੱਕ ਉੱਚੀ ਇੱਕ ਨੀਵੀਂ ਹੁੰਦੀ ਨਾ ਇਹ।
ਇਹਨਾਂ ਤੋਂ ਚੱਕ ਕੇ ਨਹੀਂ ਲਾਹਿਆ ਜਾਂਦਾ। ਅਸੀਂ ਤਰਪਾਲ ਭੈਣ ਆਹ ਤਰਪਾਲ ਚੱਕ ਕੇ ਉੱਤੇ ਸਾਈਡ ਤੇ, ਇਹਨਾਂ ਤੋਂ ਉਹ ਨਹੀਂ ਪਾਈ ਜਾਂਦੀ ਬੈਲਟ। ਵੇਖ ਲਓ, ਵੇਖ ਲਓ ਸੱਜਣੋ।
ਗੁਰੂਆ ਲਾ ਲਾ ਇਹਨੂੰ।
ਨਾਲੇ ਮਸ਼ੀਨ ਹੈਗੀ ਆ, ਉਹ ਉੱਤੇ ਚੜ ਕੇ ਬੈਠਾ।
ਅਸੀਂ ਘਰੇ ਵੀ ਆਣਾ।
ਨੰਬਰ ਕਿੰਨਾ ਸੋਹਣਾ ਟਰੱਕ ਦਾ।
2000। ਵਾਹਿਗੁਰੂ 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 ਵਾਹਿਗੁਰੂ।
ਆ ਝਾੜੂ ਝੰਡੇ ਦੀ ਕਾਹਦੀ ਕਰਾਉਣ ਲੱਗ
ਪਤਾ ਨਹੀਂ।
ਹੈ।
ਹਾਂ,
ਮੈਂ ਗੋਰੇ ਵੀ ਕਿੰਨਾ ਚਾਅ ਕਰੀ ਜਾਂਦੇ ਇਹ ਚੀਜ਼ ਦਾ। ਆਹ ਇਹ ਆਪਣੀ ਪੰਜਾਬੀ ਕਰਦੇ ਆ।
ਤੇ ਲੈਂਟਰ ਪੈਣ ਜਿੰਨਾ ਚਾਅ ਚੜਿਆ ਪਿਆ ਅਗਲਿਆਂ ਨੂੰ।
ਹਾਂ, ਬਸ ਲੱਡੂ ਨਹੀਂ ਹੈਗੇ, ਨਾ ਪ੍ਰਸ਼ਾਦ ਬਣਾਇਆ ਇਹਨਾਂ ਨੇ।
ਪ੍ਰਸ਼ਾਦ ਨਹੀਂ ਬਣਾਇਆ ਭਾਈ, ਇਹਨਾਂ ਨੂੰ ਸਾਡਾ ਲਾਂਭਾ ਵਾ, ਇਹਨਾਂ ਨੂੰ ਸਾਡਾ ਲਾਂਭਾ ਵਾ, ਇਹਨਾਂ ਨੇ ਪ੍ਰਸ਼ਾਦ ਨਹੀਂ, ਲੈਂਟਰ ਪਾ ਲਿਆ।
ਪਨੀਰ ਵਾਲੇ ਪਕੌੜੇ ਚਾਹੀਦੇ। ਕੋਲੀ ਕੋਲੀ ਮਿੰਟਾਂ 'ਚ ਵੰਡ ਕੇ ਆਓ। ਤੁਹਾਡੇ ਤੁਸੀਂ ਸਾਰਿਆਂ ਨੇ ਦੱਸਿਓ, ਸਾਡੇ ਦਾ ਇਹ ਰਿਵਾਜ ਆ ਵੀ ਲੈਂਟਰ ਲੂੰਟਰ ਪੈਂਦਾ, ਕੌਲੀ ਕੌਲੀ ਸਾਰਿਆਂ ਦੇ ਘਰੇ ਵੰਡ ਕੇ ਆਉਂਦੇ। ਤੁਹਾਡੇ ਵੰਡਦੇ ਪ੍ਰਸ਼ਾਦ ਬਣਾ ਕੇ ਲੈਂਟਰ ਤੇ?
ਪ੍ਰਸ਼ਾਦ ਬਣਾ ਕੇ?
ਅੱਜ ਮੇਰੇ ਇੱਕ ਭਰਾ ਕੇ ਵੀ ਲੈਂਟਰ ਪਿਆ ਵਾ ਤੇ ਮੇਰੇ ਤੋਂ ਪਹੁੰਚਿਆ ਨਹੀਂ ਗਿਆ, ਸੌਰੀ ਆ ਭਰਾਵਾ। ਆਵਾਂਗੇ।
ਆਏ ਹਾਏ, ਇਹਨੂੰ ਕਿੱਡਾ ਦੁੱਖ ਹੋ ਰਿਹਾ ਵੀ ਇਹ ਲੈਂਟਰ ਤੇ ਨਹੀਂ ਗਿਆ।
ਤੇ ਹੋਰ ਮੇਰੇ ਭਰਾ ਕੇ ਅੱਜ ਲੈਂਟਰ ਪਿਆ ਵਾ ਤੇ ਜਾਇਆ ਨਹੀਂ ਗਿਆ ਸੱਜਣੋ।
ਅੱਛਾ, ਉਹ ਆਪਣੇ ਘਰੇ ਗਿਆ ਨਾ।
ਯੈਸ,
ਅੱਧੀ ਰਾਤ ਨੂੰ ਘਰ ਦੇ ਜਾ ਕੇ ਡਰਾਤੇ ਜਦੋਂ ਸੁਣੀ ਜਾਂਦੀ ਸੀ ਮੈਂ ਸਾਰਾ ਕੁਝ।
ਘਰ ਦੇ ਘਰੇ ਜਾ ਕੇ ਦੇ ਕੇ ਆਇਆ ਡੱਬਾ ਉਹ।
ਅੱਛਾ, ਮੈਂ ਪ੍ਰਸ਼ਾਦ ਨਹੀਂ ਦੇ ਕੇ ਆਇਆ?
ਉਹਨਾਂ ਨੇ ਵੀ ਬਣਾਇਆ।
ਸੱਚ, ਹਾਂ, ਯਾ, ਓਕੇ।
ਡਨ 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 ਡਨ, ਚਲੋ ਚਲੋ।
ਕਰ ਲੈ ਸਮਾਨ ਇਕੱਠਾ ਆਪੇ। ਮੈਨੂੰ ਮੇਰੇ ਨਾਲ ਵੀਡੀਓ ਬਣਾਈ ਸੀ। ਲਓ ਜੀ, ਸਮਾਨ ਸਾਡਾ ਹੋ ਗਿਆ ਅਨਲੋਡ। ਹੋ ਚੁਕੋਨੀ ਆ, ਖੜ ਜਾ, ਵੱਡਾ ਸਿਆਣਾ ਬਣਦਾ। ਕੱਲਾ ਟਾਰਪਾ ਚੱਕੀ ਜਾਂਦਾ।
ਨੀ ਨੀ ਡੋਲਿਆਂ 'ਚ ਜਾਨ ਥੰਮ ਦਈ ਦੇ ਤੂਫਾਨ। ਓਹੋ ਓਹੋ ਓਹੋ।
ਮੈਂ ਹੀ ਦੱਸਿਆ, ਬਿਹਾਈਂਡ ਦਾ ਕੈਮਰਾ ਮੈਂ ਹੀ ਦੱਸਿਆ ਇਹਨੂੰ। ਦੂਜੀ ਤਰਪਾਲ ਚੱਕੋ ਚੱਕੋ ਚੱਕੋ। ਆ ਗਈ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਫਿੱਟੇ ਮੂੰਹ ਜਵਾਈ ਦਾ। ਐਂ ਹੀ ਕਹਿੰਦੇ ਹੁੰਦੇ ਨਾ।
Yes boss.
ਰੱਖਦੀਆਂ ਟਾਰਪਾ। ਮੁੰਡਾ ਕਹਿੰਦਾ ਮੈਂ ਕੱਲਾ ਹੀ ਚੱਕਣੀ ਆ, ਕੱਲਾ ਹੀ ਚੱਕਣੀ ਆ, ਮੈਨੂੰ ਹੈਲਪ ਨਹੀਂ ਚਾਹੀਦੀ। ਫਿਰ ਮੈਂ ਕਿਹਾ ਠੀਕ ਆ, ਤੁਸੀਂ ਆਪਣੇ ਕਲਾ ਦੇ ਜੌਹਰ ਦਿਖਾ ਸਕਦੇ ਹੋ ਇੱਥੇ। ਮੈਂ ਵੀ ਰੱਖ ਦਿੰਦੀ ਹੁੰਦੀ ਕੱਲੀ ਚੱਕ ਕੇ, ਤੈਨੂੰ ਪਤਾ।
ਆਹੋ,
ਥੱਲੇ ਰੱਖ ਦੇ, ਮੈਂ ਤੈਨੂੰ ਰੱਖ ਕੇ ਦਿਖਾ ਦੂੰ।
ਮੈਂ ਕਦੋਂ ਕਿਹਾ ਕੁਛ?
ਹਾਂ, ਆਹੋ ਆਹੋ ਕਿਹਾ ਸੀ ਜਿਹੜਾ ਬਕਵਾਸ ਕਰਦਾ ਮੇਰੇ ਨਾਲ। ਇਸ ਤੋਂ ਬਾਅਦ ਸਾਰਾ ਸਮਾਨ ਸਮੂਨ ਇਕੱਠਾ ਕਰਕੇ ਸਾਡਾ ਮੁੰਡਾ ਮਾਰ ਰਿਹਾ ਚਾਰੇ ਪਾਸੇ ਨਿਗਾਹ ਵੀ ਕੁਛ ਰਹਿ ਤਾਂ ਨਹੀਂ ਗਿਆ। ਤੇ ਹੁਣ ਆਪਾਂ ਜਾਵਾਂਗੇ ਕੈਲਗਰੀ ਵੱਲ ਨੂੰ। ਹੁਣ ਅਸੀਂ ਜਾਵਾਂਗੇ ਘਰੇ, ਘਰੇ ਜਾ ਕੇ ਰੱਖੜੀ ਬੰਨ੍ਹ ਕੇ ਮੈਂ ਇਹ ਤੋਂ ਪੈਸੇ ਲਵਾਂਗੀ, ਪੈਸੇ ਲਵਾਂਗੀ, ਪੈਸੇ ਲਵਾਂਗੀ, ਪੈਸੇ ਲਵਾਂਗੀ ਇਹ ਤੋਂ। दोस्तों, ਅਸੀਂ ਕੈਲਗਰੀ वापस आ गए। ये इधर मेरा छोटा भाई, बड़ा भाई मेरा ट्रक चला रहा है।
ਬੜਾ ਭਾਈ।
मेरा बड़ा भाई ट्रक चला रहा है। मैं सभी बोलते हैं तुम छोटी लगती हो, तो मैं छोटी बहन हूँ इसकी। तो अब हम छोटी हूँ मैं, छोटी।
ਵੱਡੀ ਆ ਇਹ, ਮੈਂ ਨਿੱਕਾ। ਮੈਂ 3 ਸਾਲ ਨਿੱਕਾ ਸੱਜਣੋ।
तो अब हम यार्ड में ट्रक को लगाकर फिर हम जाएंगे सीधा दुकान की तरफ। उधर से हम उठाएंगे रखड़ियाँ, राखियाँ, फिर हम इसको बांधेंगे और अपना हिस्सा वसूल करेंगे।
ਕਿਹੜਾ ਹਿੱਸਾ ਹੁੱਸਾ ਕੁਛ ਨਹੀਂ ਮਿਲਣਾ।
अपना अपुन का हिस्सा वसूल करेंगे आज हम।
ਹਾਂ, ਮੈਂ ਸਾਰੇ ਸਾਲ ਦੇ ਮੇਰੇ ਤੋਂ ਕੋਟੇ ਕਢਾ ਲਏ ਆ, ਖਾ ਪੀ ਲਿਆ ਇੰਨਾ ਮੈਂ ਬਸ।
ਉਹ ਸਾਲ ਦਾ ਸਾਲ ਨਾਲ ਹੁੰਦਾ। ਤੁਸੀਂ ਸਾਰੇ ਦੱਸੋ, ਰੱਖੜੀ ਤੇ ਲੈਣਾ ਬਣਦਾ?
ਹਾਂ, ਨਹੀਂ ਬਣਦਾ।
ਛੋਟੀਆਂ ਭੈਣਾਂ ਨੂੰ ਦੇਈਦਾ ਹੁੰਦਾ ਵਾ, ਛੋਟੀਆਂ ਨੂੰ ਦੇਈਦਾ ਹੁੰਦਾ ਵਾ, ਵੱਡੀਆਂ ਨੂੰ ਵੀ ਦੇਈਦਾ ਹੁੰਦਾ ਵਾ।
ਹਾਂ, ਵੱਡੀਆਂ ਤੋਂ ਲਈਦਾ ਨਾ, ਵੱਡੀਆਂ ਤੋਂ ਲਈਦਾ ਨਾ। ਲੈ ਹੁਣ ਵੱਡੀ ਆ ਤੂੰ, ਫਿਰ ਮੈਂ ਤੈਨੂੰ ਕਿਉਂ ਦਵਾਂ?
ਤੇ ਹੁਣ ਮੈਂ ਆਪਦਾ ਹਿੱਸਾ ਵਸੂਲ ਕੇ ਫਿਰ ਮੈਂ ਘਰੇ ਜਾਊਂਗੀ। ਫਿਰ ਮੈਨੂੰ ਭੁੱਖ ਵੀ ਲੱਗੀ, ਅੱਜ ਰੋਟੀ ਨਹੀਂ ਖਾਧੀ। ਲਓ ਜੀ, ਸਾਡਾ ਟ੍ਰਿਪ ਖਤਮ ਇਸੇ ਨਾਲ ਹੀ। ਘਰ ਨੂੰ ਚਾਲੇ ਪਾਲੇ। ਯਾਰਡ ਸਾਡਾ ਆ ਗਿਆ ਨੇੜੇ ਹੀ। ਸਮਾਨ ਇਕੱਠਾ ਕਰਕੇ, ਗੱਡੀ 'ਚ ਸਾਰਾ ਸਮਾਨ ਸੈੱਟ ਕੇ, ਰੱਖੜੀਆਂ ਲਿਆ ਕੇ, ਘਰੇ ਜਾ ਕੇ ਨਹਾ ਕੇ, ਰੱਖੜੀ ਬੰਨ੍ਹ ਕੇ, ਹਾਏ ਫੇਰ ਬਸ ਘਰੇ ਵਿਹਲੇ। ਵੇਖਦੇ ਆ ਅਗਲਾ ਟ੍ਰਿਪ ਕਦੋਂ ਮਿਲਦਾ ਆ, ਕਿੱਥੋਂ ਦਾ ਮਿਲਦਾ ਆ, ਕੀ ਮਿਲਦਾ ਆ, ਕਿਵੇਂ ਮਿਲਦਾ ਆ, ਕਿੱਥੋਂ ਪਿਕਅਪ ਕਰਦੇ ਆ, ਇਹ ਸਾਰਾ ਕੁਝ ਅਗਲੇ ਵਲੌਗ 'ਚ। ਤੇ ਹੁਣ ਲਈ ਅਸੀਂ ਸਸਤੇ ਚ ਸਾਰਨ ਨੂੰ ਫਿਰਦਾ ਵਾ।
ਤੈਨੂੰ ਮੈਂ ਬੈਂਫ ਲੈ ਕੇ ਜਾਊਂਗਾ ਯਾਰ, ਛੱਡ ਗੱਲ ਨੂੰ। ਲੈ
ਗੱਡੀ ਮੇਰੀ ਹੈ ਤੇ 100 ਦਾ ਤੇਲ ਪਵਾ ਕੇ ਤੇ ਮੈਨੂੰ ਬੈਂਫ ਘੁਮਾ ਕੇ ਲਿਆਉਣ ਨੂੰ ਫਿਰਦੇ ਆ।
ਤੇਲ ਮੇਰਾ ਆਪ ਹੀ ਤੂੰ ਬੈਂਫ ਬੈਂਫ ਕਰਦੀ, ਹੁਣ ਮੈਂ ਤੈਨੂੰ ਬੈਂਫ,
ਨਹੀਂ, ਮੈਂ ਬੈਂਫ ਮੈਂ ਆਪੇ ਘੁੰਮ ਲਊ। ਸੋਲੋ ਟ੍ਰਿਪ ਤੇ ਜਾਊਂਗਾ ਬੈਂਫ ਤਾਂ ਮੈਂ। ਇਹ ਟੀਮ 'ਚ ਟ੍ਰਿਪ ਨਹੀਂ ਲਾਣਾ ਸੀ।
ਮੈਂ ਜਾਣਾ ਫਿਰ, ਤੂੰ ਨਹੀਂ ਜਾਣਾ।
ਤੂੰ ਜਾ,
ਆਪ ਉਦੋਂ ਦੀ ਬੈਂਫ ਬੈਂਫ ਕਰੀ ਜਾਂਦੀ ਹੁਣ।
ਮੈਂ ਤੈਨੂੰ ਤੇਰੇ ਬਰਥਡੇ ਤੇ ਬੈਂਫ ਲੈ ਕੇ ਜਾਊਂਗੀ।
ਹਾਂ ਲੈ ਚੱਲੀ, ਉਹ ਦਸੰਬਰ ਤੇ ਜੰਮਿਆ ਹੁੰਦਾ।
ਹਾਂ, ਜੰਮਿਆ ਜੰਮਿਆ ਦਿਖਾ ਕੇ ਲਿਆਉਂਗੀ ਤੈਨੂੰ।
ਤੈਨੂੰ ਮੈਂ ਹੁਣ ਲੈ ਕੇ ਜਾ ਰਿਹਾ ਵਾਂ, ਤੂੰ ਤਾਂ ਉਦੋਂ ਦੀ ਕਹੀ ਜਾਂਦੀ ਬੈਂਫ ਜਾਣਾ, ਨਾਲੇ ਮੈਂ ਲੈ ਕੇ ਜਾ ਰਿਹਾ ਨਾਲੇ ਵੇਖ।
ਮੈਂ ਨਹੀਂ ਆ ਸ਼ੋਰ ਆ
ਹਾਂ,
ਤਾਂ ਵੇਹਣੇ ਆ ਮੈਨੂੰ ਕੀ ਗਿਫਟ ਮਿਲਦਾ ਫਿਰ।
ਬੈਂਫ ਵੀ ਤੇ ਗਿਫਟ ਵੀ
Let's see, ਦੇਖਦੇ ਆ ਬੈਂਫ ਲਿਜਾ ਕੇ ਮੈਨੂੰ ਕੀ ਗਿਫਟ ਦਿੰਦੇ ਆ ਇਹ।
ਲੈ। ਅੱਛਾ, ਬੈਂਫ ਵੀ ਲੈ ਕੇ ਜਾਵਾਂ ਤੇ ਗਿਫਟ ਵੀ ਦਵਾਂ।
ਐਂ ਹੀ ਕਰਦੇ ਹੁੰਦੇ ਅਸੀਂ।
ਬੈਂਫ
ਕੰਨ 'ਚ ਕੀ ਸੁੰਡੀਆਂ ਵੜ ਗਈਆਂ।
ਕੰਨ 'ਚ ਪਤਾ ਨਹੀਂ ਖੁਰਕ ਜੀ ਹੋ ਰਹੀ ਹੈ। ਕੈਸਾ ਲਗਾ ਟੇਸਟ?
ਮੈਂ ਏਡਾ ਸੋਹਣਾ ਫਿਲਟਰ ਲਾ ਕੇ ਆਪਦੀ ਵੀਡੀਓ ਬਣਾ ਰਹੀ ਸੀ ਤੇ ਇਹਨੇ ਮੇਰੇ ਫਿਲਟਰ ਦਾ ਵੀ ਸੱਤਿਆਨਾਸ਼ ਮਾਰਤਾ।
ਟੈਂ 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 ਟੈਂ। ਖੁੱਲ ਜਾ ਸਿਮ ਸਿਮ ਤਾਂ ਵਿਖਾਇਆ ਨਹੀਂ
ਆਈ ਨਹੀਂ ਦਿਖਾਉਂਦੇ ਹੁੰਦੇ।
ਜੀ।
9 9 12 13
ਸੱਜਣੋ, ਇਹ ਕਹਿੰਦੀ ਮੈਂ ਖੀਰੇ ਖਾਣੇ, ਖੀਰੇ ਵੀ ਲੈ ਕੇ ਗਈ ਸੀ, ਬਾਹਰੋਂ ਖਾ ਲਿਆ, ਬਾਹਰੋਂ ਟਿੱਕੀਆਂ ਛਿੱਕੀਆਂ ਬੜੀਆਂ ਖਾਧੀਆਂ ਗਈਆਂ ਤੇ ਆਹ ਖੀਰੇ ਨਹੀਂ ਖਾਦੇ ਗਏ।
17 ਖੀਰੇ ਖਾਦੇ ਵਿੱਚੋਂ।
ਕਿਉਂ? ਹੁਣ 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 ਮੈਂ ਤਾਂ ਖਾਂਦਾ ਨਹੀਂ ਖੀਰੇ।
17 ਖਾਦੇ, 17 17 ਖਾਦੇ ਆ। ਇਹ ਤੇਰਾ ਹਿੱਸਾ ਪਿਆ, ਤੂੰ ਨਹੀਂ ਖਾਦਾ। ਆ ਫਿਰ ਠੀਕ ਆ, ਅਗਲੀ ਵਾਰ ਘੱਟ ਲਿਆ।
ਹੁਣ ਕੀ ਗੱਲ ਆ?
17 ਖਾਦੇ, 17।
17 8 ਦਿਨਾਂ 'ਚ 17 ਖੀਰੇ ਖਾਦੇ ਸਾਰੇ, ਐਡੇ ਨਿੱਕੇ ਨਿੱਕੇ, ਐਡੇ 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 ਖੀਰੇ।
ਵੈਸਟ ਚੱਕ ਧੋਣ ਵਾਲੀ ਆ, ਬਕਵਾਸ ਨਾ ਕਰ ਮੈਨੂੰ।
ਆ
ਹੁਣ ਜੀਭ ਕਾਹਤੋਂ ਕੱਢੀ? ਹੁਣ ਢਿੱਲੀ ਜੀ ਕਾਹਤੋਂ, ਕੱਚੀ ਜੀ ਕਾਹਤੋਂ ਨਹੀਂ? ਹੁਣ ਪਤਾ ਨਾ ਮੁੱਕੀਆਂ ਪੈਣਗੀਆਂ।
ਜਾ ਫਿਰ ਨਹੀਂ ਚੱਕਦਾ।
ਚੱਕ ਇਹਨੂੰ।
ਕਿਉਂ ਬਈ, ਮੈਂ ਕਿਉਂ
ਉਹ ਕਿਹਨੇ ਚੱਕਣੀ ਆ? ਉਹ।
ਕੀ?
ਉਹ।
ਉਹ ਕੀ?
ਉਹ ਗਰੀ ਜੀ, ਹਰੀ ਜੀ, ਪਤਾ ਨਹੀਂ।
ਤੂੰ ਚੱਕ ਲਾ, ਤੇਰੇ ਹੱਥ ਵਿਹਲੇ ਹੀ ਆ। ਮੈਂ ਸਾਰਾ ਟਰੱਕ ਸਾਫ਼ ਕਰਤਾ।
ਬੋਲਣਾ ਤਾਂ ਅੱਛਾ, ਮੈਂ ਕੁਛ ਨਹੀਂ ਕੀਤਾ।
ਦੇਖ, ਮੈਂ ਕਿਹੜਾ ਕਿਹਾ ਕੁਛ ਨਹੀਂ ਕੀਤਾ? ਮੈਂ ਕਿਹਾ ਮੈਂ ਸਾਰਾ ਟਰੱਕ ਸਾਫ਼ ਕਰਤਾ।
ਹਾਂ, ਕਰਤਾ।
ਮੈਂ ਆਈ ਨਹੀਂ ਕਿਹਾ ਵੀ ਤੂੰ ਕੁਛ
ਜਿਹੜਾ ਸਮਾਨ ਚੱਕਿਆ ਉਹ।
ਤੇ ਮੈਂ ਨਹੀਂ ਚੱਕਿਆ।
ਤਾਂ ਕਿੱਟ ਨਹੀਂ ਲੱਗੇ ਨਹੀਂ?
ਲੈ ਕੇ ਆਣੀ ਆ।
ਮੈਨੂੰ ਤਾਂ ਨੀ ਲੱਗਦਾ।
ਭੁੱਲ ਗਈ। ਗਾਰਬੇਜ ਸਿੱਟਣਾ, ਫੜਾ ਫੜਾ, ਜਲਦੀ ਜਲਦੀ ਫੜਾ ਕੇ ਰਾਂਦੀ।
ਵੇਖ ਲੋ, ਇਹ ਆ ਭੁੱਖ। ਉਹ ਵੀ ਸੱਜਣੋ, ਫਾਈਨਲੀ ਘਰੇ ਚੱਲੇ ਆ। ਆ ਵੇਖ ਮੂਹਰੇ ਖੜੀ, ਖੜ ਜਾ। ਹੁਣ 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 ਰੋਕ ਕੇ ਵਿਖਾ। ਭਜਾਤੀ, ਭਜਾਤੀ, ਭੁੱਖ ਭਜਾਤੀ।
ਤੇਰੀ ਲੱਤ ਤਾਂ ਮੈਂ ਹੀ ਤੋੜੂ।
ਤੇਰੀ ਤਾਂ ਮੈਂ ਤੋੜੂ।
ਤੇਰੀ ਲੱਤ ਤਾਂ ਮੈਂ ਹੀ ਤੋੜੂ।
ਹੁਣੇ ਟੁੱਟ ਜਾਣੀ ਤੇਰੀ ਤਾਂ।
ਤੇਰੀ ਲੱਤ ਤਾਂ ਮੈਂ ਹੀ ਤੋੜੂ।
ਤੇਰੀ ਤਾਂ ਹੁਣੇ ਹੀ ਟੁੱਟ ਜਾਣੀ।
ਸੱਚੀ ਲੱਤ ਚ ਮਾਰੀ ਮੇਰੇ ਤੂੰ।
ਇਹ ਤੇ ਮਾਰੀ ਐ।
ਹਾਏ।
ਮੁੱਕਰਦਾ। ਲਓ ਸੱਜਣੋ, ਕੈਮਰਾ ਤੁਸੀਂ ਵੀ ਵੇਖ ਲਓ, ਮੈਂ ਇਕੱਲਾ ਕਿਉਂ ਵੇਖਾਂ? ਗੱਡੀ ਨੂੰ ਪੈਰ ਨਾਲ।
ਮੇਰੀ ਹੋਈ ਆ।
ਮੇਰੀ ਆ।
ਮੇਰੀ ਆ।
ਉਹ ਕੀ ਲਿਖਿਆ?
ਕੀ ਪੱਟ ਦੂੰਗੀ ਮੈਂ ਵੀ, ਚੱਲਦਾ ਨਹੀਂ ਆ ਵੈਸੇ ਤਾਂ। ਇੱਕ ਸਟਿੱਕਰ ਲਾਉਣ ਨਾਲ ਤੇਰੀ ਨਹੀਂ ਹੋ ਗਈ।
ਗੱਡੀ ਦੇ ਨਾਂ ਕਿਹਦੇ ਆ?
ਮੇਰੇ ਹੀ ਆ।
ਮੇਰੇ ਨਾਮ ਆ।
ਮਾੜਾ ਜਿਹਾ ਵਿੱਚ ਨਾ ਪਵਾਤਾ ਨਾ ਤੇ ਉੱਭਰ ਕਰਾਉਣ ਲਈ ਚੰਬਲਾਂ ਦੀ ਲੋੜ ਨਹੀਂ ਹੈਗੀ ਜ਼ਿਆਦਾ।
ਬੂਥਾ ਵੇਖੋ, ਬੂਥਾ ਸੱਜਣੋ, ਭੁੱਖਾ ਇਹ।
ਜੀ ਅਸੀਂ ਆ ਗਏ ਕੈਸ਼ ਐਂਡ ਕੈਰੀ। ਇੱਥੋਂ ਮੈਂ ਵੇਖਦੀ ਹਾਂ ਜੇ ਰੱਖੜੀਆਂ ਮਿਲਦੀਆਂ ਤਾਂ। ਮੈਨੂੰ ਪਤਾ ਮਿਲਦੀਆਂ।
ਮਿਲਦੀਆਂ ਇੱਥੋਂ।
ਇੱਥੋਂ ਲੈ ਕੇ ਆਉਣੀ ਮੈਂ ਰੱਖੜੀਆਂ ਆਪਦੀ ਪਸੰਦ ਦੀਆਂ। ਆਪਦੀ ਪਸੰਦ ਦੀਆਂ ਲੈ ਕੇ ਆਉਣੀਆਂ ਮੈਂ ਤੇ ਫਿਰ ਮੈਂ ਬੰਨੂਗੀ ਸ਼ਾਮ ਨੂੰ ਰੱਖੜੀਆਂ। ਆਈ ਆਈ ਆਈ, ਤਾਰ ਦੇ ਮੈਨੂੰ, ਮੈਂ ਜਾਨੀ ਆ, ਤੂੰ ਗੱਡੀ ਗੁੱਡੀ ਲਾ ਇੱਥੇ ਕਿ ਚੱਲਣਾ ਨਾਲ?
ਨਹੀਂ ਜਾਇਆ ਤੂੰ, ਮੇਰੇ ਹਾਲਾਤ ਨਹੀਂ ਜਾਣਾ ਨੇ।
ਮੇਰੇ ਕਿਹੜਾ ਹੈਗੇ ਆ? ਚਲ ਕੋਈ ਨਹੀਂ। ਰੱਖੜੀਆਂ ਵੀ ਮਿਲ ਗਈਆਂ, ਮਠਿਆਈ ਵੀ ਮਿਲ ਗਈ, ਪਰ ਮੈਨੂੰ ਚਾਹੀਦੇ ਸੀ ਸਮੋਸੇ।
ਇਹਨਾਂ ਤੋਂ ਪੁੱਛਿਆ?
ਦੋ ਦੁਕਾਨਾਂ ਫਿਰ ਲੀਆਂ, ਮੈਨੂੰ ਕਿਤੋਂ ਸਮੋਸੇ ਨਹੀਂ ਮਿਲੇ।
ਇਹਨਾਂ ਤੋਂ ਪੁੱਛਿਆ?
ਮੈਨੂੰ ਕਿਤੋਂ ਸਮੋਸੇ, ਇਹਨਾਂ ਤੋਂ ਨਹੀਂ ਪੁੱਛਿਆ ਮੈਂ। ਇਹਨਾਂ ਤੋਂ ਪੁੱਛ ਕੇ ਆਵਾਂ।
ਕਿੰਨੇ ਲੈਣੇ ਆ? ਕਿੰਨੇ ਲੈਣੇ ਆ, ਲੈ ਆ ਜਾ।
ਗਿਣ ਕੇ ਲੈਣੇ ਨੇ, 2, 4, 6, 10 ਕੁ ਲੈਣੇ ਆ।
ਵਾਧੂ ਆ। ਹੂੰ, ਜਾ ਚੱਕ ਲੈ, ਜੇ ਨਾ ਮਿਲੇ ਤਾਂ ਫਿਰ ਕਹੀਂ।
ਹੋਣਗੇ। ਵੇਖਦੇ ਆ ਫਿਰ ਇੱਥੇ ਵੀ ਜਾ ਕੇ ਹੁਣ। ਜੇ ਨਾ ਮਿਲੇ, ਮੈਂ ਤਿੰਨ ਦੁਕਾਨਾਂ ਫਿਰ ਲਈਆਂ, ਮੇਰੀ ਬੇਇੱਜ਼ਤੀ ਬਹੁਤ ਹੋ ਜਾਣੀ ਹੁਣ।
ਜਾ ਭੱਜ ਜਾ, ਖਾ ਲਾ ਸਮੋਸੇ ਜਾ ਕੇ।
ਫਾਈਨਲੀ ਸਾਰੀਆਂ ਦੁਕਾਨਾਂ ਫਿਰ ਫਿਰ ਕੇ ਮੈਨੂੰ ਚਾਏ ਬਾਰ ਤੋਂ ਮਿਲ ਗਏ ਸਮੋਸੇ ਤੇ ਬੈਸਟ ਚੀਜ਼ ਇਹ ਤੈਨੂੰ ਪਤਾ ਮੈਂ ਉਹਨੂੰ ਰੈੱਡ ਬਹੁਤ ਗਰਮ ਹੁਣੇ ਬਣਾਏ ਹਜੇ, ਤੇ ਮੈਂ ਉਹਨੂੰ ਕਿਹਾ ਮੈਨੂੰ ਰਿਪਲੇਸ ਕਰਕੇ ਦੇ ਦੇ ਵੀ ਰੈੱਡ ਸੌਸ ਨਾਲ ਗ੍ਰੀਨ।
ਹਾਂ, ਲੈ ਚੋ ਖਾ ਲਾ।
ਉਹਨੇ ਰੈੱਡ ਵੀ ਦੇਤੀ, ਗ੍ਰੀਨ ਵੀ ਦੇਤੀ, ਪੈਸੇ ਵੀ ਨਹੀਂ ਲਏ ਉਹਨੇ।
ਕਿੰਨੇ ਚੰਗੇ ਆ ਨਾ ਇਹ, ਹੁਣ ਤੇ ਉਹਨਾਂ ਨੇ ਦਿੱਤੇ ਨਹੀਂ ਲਵਲੀ ਵਾਲਿਆਂ ਨੇ। ਯਾਰ ਵਿਚਾਰੀ ਨੇ ਮੈਨੂੰ ਹਾਏ ਗ੍ਰੀਨ ਚਟਨੀ ਵੀ ਦੇ ਦਿੱਤੀ, ਰੈੱਡ ਚਟਨੀ ਵੀ ਦੇ ਦਿੱਤੀ। Thank you ਭੈਣੇ। ਫਾਈਨਲੀ ਅਸੀਂ ਪਹੁੰਚ ਗਏ ਘਰੇ ਤੇ ਰੱਖੜੀ ਅਸੀਂ ਲੈ ਆਂਦੀ ਆ ਤੇ ਸਾਰਾ ਮਠਿਆਈਆਂ ਲੈ ਆਂਦੀਆਂ ਆ ਹਰਪਿੰਦਰ ਵਾਸਤੇ ਰੱਖੜੀ। ਤੇ ਹਰਪਿੰਦਰ ਜੀ ਹੋਣੀ ਆ ਰਹੇ ਹੌਲੀ ਹੌਲੀ ਬਾਹਰ ਨੂੰ। ਆ ਜਾਓ ਜੀ, ਖਲਾਰਾ ਪਾਇਆ ਪਿਆ।
ਯਾਰ ਸਾਫਾ ਦਿਓ ਜਾਈ ਦਾ ਓਏ ਲੱਗਦਾ ਕੰਨ ਚੋਂ ਮੈਲ ਕੱਢਣ ਵਾਲਾ।
ਸਾਡੇ ਘਰੇ 24 ਘੰਟੇ ਤਮਾਸ਼ੇ ਹੀ ਹੁੰਦੇ ਰਹਿੰਦੇ ਆ। ਲੋ ਵੀ ਰੱਖੜੀ ਬੰਨੀ ਗਈ ਆ ਤੇ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਸਾਰਿਆਂ ਦਾ ਧਿਆਨ ਮਠਿਆਈਆਂ ਵੱਲ ਹੋ ਗਿਆ ਸੀ। ਤੇ ਰੱਖੜੀਆਂ ਇਹਦੇ ਮੈਂ ਆ ਬੰਨੀਆਂ।
ਆ ਪਤਾ ਨਹੀਂ ਕੀ ਡੱਡੂ ਜਿਹਾ ਬੰਨਦਾ ਮੇਰੇ।
ਇੱਕ ਰੱਖੜੀ ਇਹਦੇ ਆ ਜਿਹੜੀ ਆ ਸੈਂਟਰ ਵਾਲੀ, ਇਹ ਮੈਂ 2019 ਚ ਲੈ ਕੇ ਰੱਖੀ ਸੀ, ਉਹ ਆ। ਮੈਂ ਅੱਜ ਦੀ ਬੰਨੀ ਆ ਤੇ ਆ ਮੈਨੂੰ ਇੱਕ ਬਾਹਲੀ ਸੋਹਣੀ ਲੱਗ ਗਈ ਸੀ ਇਹ, ਮੈਂ ਕਿਹਾ ਇਹਦੇ ਨਾਲ ਸ਼ਕਲ ਮਿਲਦੀ ਆ, ਮੈਂ ਕਿਹਾ ਇਹਦੇ ਅਸਲੀ।
ਕੀ ਆ ਇਹਨੇ ਆਪਦੀ ਫੋਟੋ ਲਾ ਕੇ ਦਿੱਤੀ ਆ ਮੈਨੂੰ ਯਾਦ ਰੱਖੀ।
ਹਾਂ ਹਾਂ, ਕੋਈ ਨਹੀਂ, ਜੇ ਤੂੰ ਇਹ ਖੋਲੀ ਨਾ ਦੇਖ ਲਈ, ਇਹ ਰੱਖੜੀ ਜਮਾਂ ਨਹੀਂ ਖੋਲਣੀ।
ਵੇਖੋ ਕੀ ਭਾਲੂ ਜਿਹਾ ਬੰਨਦਾ।
ਇਹ ਤੂੰ ਬੰਨ ਕੇ ਰੱਖੇਗਾ ਹੁਣ, ਬਸ ਬਸ ਇਹ ਬੰਨਣੀ ਬੰਨਣੀ ਆ। ਚਲੋ ਜੀ।